ਸਤਿ ਸ਼੍ਰੀ ਅਕਾਲ ਜੀ। ਅੱਜ ਦਾ ਗੀਤ ਜਦੋਂ ਇੱਕ ਧੀ ਦਾ ਰਿਸ਼ਤਾ ਬਾਹਰਲੇ ਮੁਲਕ ਦੇ ਵਿੱਚ ਹੋ ਜਾਂਦਾ ਤੇ ਉਦੋਂ ਉਹਦੇ ਵਿਆਹ ਦੇ ਵਿੱਚ ਇਹ ਗੀਤ ਗਾਇਆ ਜਾਂਦਾ ਹੈ। ਉਮੀਦ ਹੈ ਤੁਹਾਨੂੰ ਪਸੰਦ ਆਏਗਾ ਜੀ। ਸੁਣ ਨੀ ਮਾਏ ਪਿਓ ਬੱਠਲਾਂ ਵਿੱਚ ਦਾਣਾ, ਮਾਏ ਨੀ ਵਾਟਾਂ ਦੂਰ ਦੀਆਂ, ਅਸਾਂ ਤੁਰ ਪਰਦੇਸੀ ਜਾਣਾ, ਮਾਏ ਨੀ ਵਾਟਾਂ ਦੂਰ ਦੀਆਂ। ਸੁਣ ਨੀ ਮਾਏ ਲਿਆ ਬੱਠਲਾਂ ਵਿੱਚ ਰਾਈ, ਵੀਰਾ ਵੇ ਵਾਟਾਂ ਦੂਰ ਦੀਆਂ, ਹੁਣ ਕੀਹਦੇ ਨਾਲ ਕਰੇਂਗਾ ਲੜਾਈ, ਵੀਰਾ ਵੇ ਵਾਟਾਂ ਦੂਰ ਦੀਆਂ। ਬੋੜਨ ਲੱਗੀਆਂ ਗੋਲਾਂ ਬਾਪੂ ਜੀ ਵਾਟਾਂ ਦੂਰ ਦੀਆਂ, ਹੁਣ ਦੁੱਖ ਸੁੱਖ ਕੀਹਦੇ ਨਾਲ ਫੋਲਾਂ, ਬਾਪੂ ਜੀ ਵਾਟਾਂ ਦੂਰ ਦੀਆਂ। ਦੇਖ ਨੀ ਮਾਏ ਅੰਬ ਦਾ ਪੱਤਾ ਹਰਿਆ, ਮਾਏ ਨੀ ਵਾਟਾਂ ਦੂਰ ਦੀਆਂ, ਆਪਣੀ ਲਾਡੋ ਨੂੰ ਤੂੰ ਵੀ ਦਿਆ ਕਰਿਆ, ਮਾਏ ਨੀ ਵਾਟਾਂ ਦੂਰ ਦੀਆਂ। ਧੰਨਵਾਦ ਜੀ। ਇੱਕ ਬਹੁਤ ਹੀ ਵਿਰਾਗਮਈ ਗੀਤ ਹੈ। ਜਦੋਂ ਕਿ ਧੀ ਨੂੰ ਪਰਦੇਸ ਤੋਰਿਆ ਜਾਂਦਾ ਵਿਆਹ ਕਰਕੇ, ਤਾਂ ਇੱਕ ਮਾਂ-ਬਾਪ ਅਤੇ ਉਹਦਾ ਭੈਣ ਭਰਾ ਹੀ ਜਾਣਦੇ ਨੇ ਕਿ ਉਹਨਾਂ ਦੇ ਅੰਦਰ ਕਿਹੜੀ ਖਿੱਚ ਪੈਦਾ ਹੁੰਦੀ ਹੈ, ਹੈ ਨਾ। ਇੱਕ ਬਹੁਤ ਹੀ ਵਿਰਾਗ ਹੁੰਦਾ ਹੈ ਜੀ। ਆਪਣੇ ਧੀਆਂ ਪੁੱਤਾਂ ਨੂੰ ਦੂਰ ਭੇਜਣਾ ਕਿਸੇ ਦੇ ਲਈ ਵੀ ਸੌਖਾ ਨਹੀਂ ਹੁੰਦਾ। ਸੋ ਕਿਸ ਤਰ੍ਹਾਂ ਦਾ ਲੱਗਾ ਅੱਜ ਦਾ ਗੀਤ, ਲਾਈਕ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਜੇ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਨਾ, ਤਾਂ ਜੋ ਅਸੀਂ ਹੋਰ ਤੁਹਾਡੇ ਨਾਲ ਨਵੇਂ-ਨਵੇਂ ਗੀਤ, boliyan, ਟੱਪੇ ਲੈ ਕੇ ਆਉਂਦੇ ਰਹੀਏ। ਤੁਹਾਡਾ ਸਾਰਿਆਂ ਦਾ, ਜੋ ਤੁਸੀਂ ਮੈਨੂੰ ਇੰਨਾ ਸਾਥ ਦੇ ਰਹੇ ਹੋ, ਇੰਨਾ ਪਿਆਰ ਦੇ ਰਹੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ।